Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਜਦੋਂ ਇੱਕ ਪਿੰਡ ਦੇ ਵਿੱਚ ਪੰਜ ਜਣਿਆਂ ਦਾ ਇਕੱਠਾ ਸਿਵਾ ਬਲਿਆ ਤਾਂ ਸਾਰਾ ਪਿੰਡ ਗਮ ਦੇ ਵਿੱਚ ਡੁੱਬ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਰਾਮਿਆਣਾ ਪਿੰਡ, ਜੋ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ ਹੈ, ਇੱਥੋਂ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਅੱਜ ਪੰਜ ਜਿਹੜੇ ਇੱਥੋਂ ਦੇ ਸੇਵਾਦਾਰ ਸੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਮੌਜੂਦ ਸਨ। ਤੁਹਾਨੂੰ ਦੱਸ ਦਈਏ ਕਿ ਕਾਰ ਸੇਵਾ ਵਾਲੇ ਬਾਬਾ ਮੱਖਣ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੋਰ ਜਿਹੜੇ ਚਾਰ ਸੇਵਾਦਾਰ ਸੀ, ਬੀਤੇ ਕੱਲ ਹਰਿਆਣਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਜਾਂਦਾ, ਜੋ ਹਰਿਆਣਾ ਦੇ ਕੈਥਲ ਦੇ ਵਿੱਚ ਇੱਕ ਬਰਸੀ ਸਮਾਗਮ ਵਿੱਚ ਹਿੱਸਾ ਲੈਣ ਲਈ ਗਏ ਸਨ, ਜਿਨ੍ਹਾਂ ਦੀ ਗੱਡੀ ਨੂੰ ਪਿੱਛੋਂ ਤੋਂ ਬੱਸ ਨੇ ਟੱਕਰ ਮਾਰ ਦਿੱਤੀ ਤੇ ਬਾਬਾ ਮੱਖਣ ਸਿੰਘ ਸਮੇਤ ਗੱਡੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ, ਜਿਨ੍ਹਾਂ ਦਾ ਅੱਜ ਸੰਸਕਾਰ ਆ ਜਿਹੜਾ ਪਿੰਡ ਰਾਮੇਆਣਾ ਦੇ ਗੁਰਦੁਆਰਾ ਸਾਹਿਬ ਵਿੱਚ ਕੀਤਾ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੌਜੂਦ ਸੰਗਤਾਂ ਨੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਜਿਹੜੀ ਅਰਪਿਤ ਕੀਤੀ ਹੈ। ਇਸ ਮੌਕੇ ਵਿਧਾਇਕ ਵੀ ਨੇ ਜਿਹੜੇ ਪਹੁੰਚੇ ਹੋਏ ਸਨ ਤੇ ਉਹਨਾਂ ਨੇ ਕਿਹਾ ਹੈ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਵਾਲੇ ਸੰਤ ਰਹਿੰਦੇ ਸਨ ਅਤੇ ਬੀਤੀ ਦਿਨੀ ਬਾਬਾ ਮੱਖਣ ਸਿੰਘ ਆਪਣੇ ਚਾਰ ਸੇਵਾਦਾਰਾਂ ਦੇ ਨਾਲ ਹਰਿਆਣਾ ਦੇ ਕੈਥਲ ਦੇ ਵਿੱਚ ਕਿਸੇ ਬਰਸੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਗਏ ਸਨ, ਜਿਨ੍ਹਾਂ ਦੀ ਗੱਡੀ ਨੂੰ ਇੱਕ ਬੱਸ ਨੇ ਪਿੱਛੋਂ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਬਾਬਾ ਮੱਖਣ ਸਿੰਘ ਤੇ ਚਾਰ ਸੇਵਾਦਾਰਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਅੱਜ ਉਹਨਾਂ ਦੀਆਂ ਮ੍ਰਿਤਕ ਦੇਹਾਂ ਪਿੰਡ ਰਾਮੇਆਣਾ ਵਿਖੇ ਪਹੁੰਚੀਆਂ ਨੇ। ਇਸ ਮੌਕੇ ਤੇ ਸਾਰਾ ਪਿੰਡ ਦੁੱਖ ਦੇ ਆਲਮ ਦੇ ਵਿੱਚ ਹੈ, ਕਿਉਂਕਿ ਇਹ ਤੁਸੀਂ ਬਹੁਤ ਘੱਟ ਦੇਖਿਆ ਹੋਣਾ ਕਿ ਇੱਕੋ ਵਾਰੀ ਪਿੰਡ ਦੇ ਵਿੱਚ ਇੰਨੇ ਸਿਵੇ ਬਲੇ ਹੋਣ ਤਾਂ ਸਾਰਾ ਪਿੰਡ ਜਿਹੜਾ ਭਾਵੁਕ ਮਾਹੌਲ ਦੇ ਵਿੱਚ ਹੈ। ਇਸ ਮੌਕੇ ਸਿਆਸਤਦਾਨ ਜਿਹੜੇ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ, ਪਿੰਡ ਵਾਸੀਆਂ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਅੱਜ ਬਹੁਤ ਹੀ ਦੁੱਖ ਵਾਲਾ ਜਿਹੜਾ ਸਮਾਂ ਹੈ,
ਜੇ ਰੋਵੈ ਲਾਇ ਪਿਆਰੋ ਬੜਾ
ਸਾਡੇ ਜ਼ਿਲ੍ਹੇ ਦਾ ਇਤਿਹਾਸਕ ਪਿੰਡ ਰਾਮਿਆਣਾ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ।
ਸਹੇਲੀ ਹੋ ਸਤੜਾ ਨਾਮ
ਇੱਥੇ ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹੇ ਦੇ ਵਿੱਚ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਦਿੱਲੀ ਵਾਲੇ, ਉਹਨਾਂ ਨੇ ਇਸ ਗੁਰੂ ਘਰ ਦੀ ਸੇਵਾ ਆਰੰਭ ਕੀਤੀ ਸੀ ਜਿੱਥੇ ਆਪਾਂ ਖੜੇ ਆ ਹੁਣ।
ਅਸਾਂ ਉੱਥੈ ਜਾਣਾ ਜਿਸ
ਤੇ ਸਭ ਤੋਂ ਵੱਧ ਸੇਵਾਦਾਰ ਸਾਡੇ ਇਲਾਕੇ ਦੇ ਵਿੱਚੋਂ ਇਸ ਪਿੰਡ ਦੇ ਹੈਗੇ ਆ, ਬਾਬਾ ਹਰਬੰਸ ਸਿੰਘ ਜੀ ਦੇ ਨਾਲ ਜਿਹੜਾ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ।
ਪਾਇਆ ਸੋ ਅੱਗੇ ਆਇਆ।
ਇੱਥੇ ਨਗਰ ਦੇ ਵਿੱਚ ਬਾਬਾ ਮੱਖਣ ਸਿੰਘ, ਜੋ ਕਿ ਇੱਥੋਂ ਦੇ ਵਸਨੀਕ ਤਾਂ ਨਹੀਂ ਸੀ, ਵਸਨੀਕ ਤਾਂ ਮੁਕਤਸਰ ਦੇ ਸੀ, ਲੇਕਿਨ ਇੱਥੇ ਹੀ ਰਹਿੰਦੇ ਸੀ ਗੁਰੂ ਘਰ ਦੇ ਵਿੱਚ। ਔਰ ਉਹਨਾਂ ਦੇ ਨਾਲ ਸਾਡੇ ਇਸ ਨਗਰ ਦੇ ਚਾਰ ਹੋਰ ਸੇਵਾਦਾਰ, ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੀ ਬਰਸੀ ਦੇ ਉੱਤੇ ਭਾਗ ਲੈਣ ਵਾਸਤੇ ਗਏ ਸੀਗੇ ਪਿਹੇਵੇ, ਤੇ ਉੱਥੋਂ ਵਾਪਸ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ, ਭਿਆਨਕ ਐਕਸੀਡੈਂਟ। ਜੀਪ ਜਿਹੜੀ ਜੀਪ ਦੇ ਵਿੱਚ ਸੀਗੇ ਇਹ, ਉਹਦੇ ਮਗਰੋਂ ਬੱਸ ਵੱਜੀ ਹੈ ਹਰਿਆਣਾ ਰੋਡਵੇਜ਼ ਦੀ ਤੇ ਜੀਪ ਪਲਟ ਗਈ, ਜਿਹਦੇ ਨਾਲ ਪੰਜਾਂ ਦੀ, ਇਹਨਾਂ ਦੀ, ਬਾਬਾ ਮੱਖਣ ਸਿੰਘ ਤੇ ਉਹਨਾਂ ਦੇ ਚਾਰ ਸਾਥੀਆਂ ਦੀ ਮੌਕੇ ਤੇ ਮੌਤ ਹੋ ਗਈ। ਬਹੁਤ ਦੁੱਖ ਹੈ।
ਸਾਨੂੰ ਸਾਰਿਆਂ ਨੂੰ, ਨਗਰ ਵਾਲੇ ਵੀ ਸਾਡੇ ਸਾਰੇ ਖੜੇ ਇੱਥੇ ਸਾਥੀ, ਤੇ ਮੈਂ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਔਰ ਨਾਲ ਨਾਲ ਮੈਂ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ, ਜਦੋਂ ਵੀ ਕੋਈ ਲੋੜ ਹੋਵੇ, ਜੋ ਹੁਕਮ ਕਰੋਗੇ, ਅਸੀਂ ਤੁਹਾਡੇ ਨਾਲ ਹੈ। ਤੇ ਨਾਲ ਨਾਲ ਮੈਂ ਹਰਿਆਣਾ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਜਿਹੜੀ ਹੈਗੀ ਆ ਮਾਲੀ ਮਦਦ ਵੀ ਜਿਹੜੀ ਹੈਗੀ ਆ ਕੀਤੀ ਜਾਵੇ ਤੇ ਨਾਲ ਜਿਸ ਦਾ ਕਸੂਰ ਆ ਬੱਸ ਡਰਾਈਵਰ ਦਾ, ਉਸ ਨੂੰ ਜਿਹੜੀ ਹੈ ਮਿਸਾਲੀ ਸਜ਼ਾ ਵੀ ਦਿੱਤੀ ਜਾਵੇ।
ਦੇਖੋ, ਬਹੁਤ ਹੀ ਮਾੜੀ ਘਟਨਾ, ਰੱਬ ਦੇ ਬੰਦੇ ਸੀ। ਸੋ ਬਹੁਤ ਲੰਮੇ ਸਮੇਂ ਤੋਂ ਕਾਰ ਸੇਵਾ ਵਾਲੇ ਬਾਬਿਆਂ ਨਾਲ ਸੇਵਾ ਕਰਨ ਜਾਂਦੇ। ਸੋ ਸੇਵਾ ਕਰਨ ਵਾਲਾ ਇਨਸਾਨ ਅੱਜ ਆਹ ਭੀੜ ਤੋਂ ਘੱਟ ਤੋਂ ਵੀ ਪਤਾ ਲੱਗਦਾ, ਦੂਰੋਂ ਦੂਰੋਂ ਲੋਕ ਆਏ। ਸੋ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਹਲਕੇ ਵਾਸਤੇ ਵੀ ਤੇ ਊਂ ਵੀ ਸਾਰੇ ਪੰਜਾਬ ਵਾਸਤੇ ਵੀ, ਕਿਉਂਕਿ ਸੇਵਾ ਕਰਨ ਵਾਲੇ ਬੰਦੇ ਰੱਬ ਦੇ ਬੰਦੇ ਹੁੰਦੇ।
ਇਹ ਬਾਬਿਆਂ ਦੀ ਬਰਸੀ ਸੀ ਜੀ, ਕੈਂਥਲ ਦੇ ਨੇੜੇ ਭੋਆ ਸਾਹਿਬ ਗੁਰਦੁਆਰਾ, ਉੱਥੇ ਗਏ ਸੀਗੇ ਜੀ। ਤੇ ਉੱਥੇ ਗੱਡੀ ਖਰਾਬ ਹੋਣ ਕਰਕੇ ਇੱਕ ਦਿਨ ਇਹ ਕੈਂਥਲ ਰੁਕ ਗਏ ਤੇ ਅਗਲੇ ਦਿਨ ਬਰਸੀ ਸੀਗੀ। ਉਸੇ ਦਿਨ ਉੱਥੇ ਇਹਨਾਂ ਨੇ ਭੋਆ ਸਾਹਿਬ ਜਾਣਾ ਸੀਗਾ ਜੀ। ਸਵੇਰੇ 6:15 ਵਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਪੰਜ ਸਿੰਘ ਸੀਗੇ ਸਾਡੇ ਜਿਹੜੇ ਇਹ ਐਕਸੀਡੈਂਟ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਏ ਜੀ। ਹਾਂ, ਪਿੰਡ ਰਾਮਿਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਸਿੰਘਾਂ ਦਾ ਜਿਹੜਾ ਸੰਸਕਾਰ ਆ, ਉਹ ਇੱਥੇ ਕੀਤਾ ਗਿਆ।